ਫਸਲਾਂ ਦਾ ਨੁਕਸਾਨ ਹੋਇਆ, ਛੋਟੇ ਕਾਰੋਬਾਰਾਂ ਦਾ ਨੁਕਸਾਨ ਹੋਇਆ, ਦਿਹਾੜੀਦਾਰਾਂ ਦਾ ਨੁਕਸਾਨ ਹੋਇਆ, ਮਜ਼ਦੂਰਾਂ ਦਾ ਨੁਕਸਾਨ ਹੋਇਆ, ਵੱਡੀ ਪੱਧਰ ਦੇ ਉੱਤੇ ਪੰਜਾਬੀਆਂ ਦਾ ਨੁਕਸਾਨ ਹੋਇਆ। ਭਾਖੜਾ ਬਿਆਸ ਮੈਨੇਜਮੈਂਟ ਬੋਰਡ, ਜਿਹਦੀ ਜ਼ਿੰਮੇਵਾਰੀ ਪਾਣੀ ਨੂੰ ਰੈਗੂਲੇਟ ਕਰਨ ਦੀ ਹੈ, ਉਹ ਆਪਣੇ ਆਪ ਨੂੰ ਉਸ ਪਾਣੀ ਦਾ ਮਾਲਕ ਸਮਝਣ ਲੱਗ ਪਿਆ ਤੇ ਮਾਲਕ ਸਮਝ ਕੇ ਉਹਨੇ ਪੰਜਾਬ ਦੇ ਨਾਲ ਪੱਖਪਾਤੀ ਵਤੀਰਾ ਜਿਹੜਾ ਹੈ ਉਹ ਅਪਣਾ ਲਿਆ। ਭਾਖੜਾ ਬਿਆਸ ਮੈਨੇਜਮੈਂਟ ਬੋਰਡ, ਜਿਹਨੂੰ ਕੇਂਦਰ ਸਰਕਾਰ ਜਿਹੜੀ ਹੈ ਉਹ ਪਹਿਲਾਂ ਹੀ ਆਪਣੇ ਕਬਜ਼ੇ ਦੇ ਵਿੱਚ ਕਰ ਚੁੱਕੀ ਹੈ ਪੂਰੀ ਤਰ੍ਹਾਂ, ਔਰ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਇਹਨਾਂ ਹੜ੍ਹਾਂ ਦੇ ਪਿੱਛੇ ਬਹੁਤ ਵੱਡਾ ਜਿਹੜਾ ਹੈ ਉਹ ਹੱਥ ਹੈ। ਰਾਵੀ ਦੇ ਉੱਤੇ ਜਿਹੜਾ ਡੈਮ ਬਣਿਆ, ਰਣਜੀਤ ਸਾਗਰ ਡੈਮ, ਉਹਦਾ ਪ੍ਰਬੰਧ ਜਿਹੜਾ ਹੈ ਉਹ ਪੰਜਾਬ ਸਰਕਾਰ ਦੇ ਕੋਲ ਹੈ ਤੇ ਪੰਜਾਬ ਸਰਕਾਰ ਦੀ ਵੀ ਜਿਹੜੀ ਹੈ ਬਹੁਤ ਵੱਡੀ ਨਾਕਾਮੀ ਹੈ। ਇਹਨਾਂ ਹੜ੍ਹਾਂ ਨੂੰ ਲਿਆਉਣ ਦੇ ਪਿੱਛੇ ਪੰਜਾਬ ਸਰਕਾਰ ਦੀ ਵੀ ਬਹੁਤ ਵੱਡੀ ਭੂਮਿਕਾ ਹੈ। ਜੇ ਕਹਿ ਦਈਏ ਅਤਕਥਨੀ ਨਹੀਂ ਕਿ ਦੋਨਾਂ ਸਰਕਾਰਾਂ ਨੇ ਮਿਲ ਕੇ, ਪੰਜਾਬ ਤੇ ਕੇਂਦਰ ਦੋਨਾਂ ਸਰਕਾਰਾਂ ਨੇ ਮਿਲ ਕੇ ਪੰਜਾਬ ਨੂੰ ਡੋਬਣ ਦਾ ਜਿਹੜਾ ਹੈ ਉਹ ਯਤਨ ਕੀਤਾ ਹੈ। ਪਰ ਚਲੋ, ਖੁਸ਼ਕਿਸਮਤੀ ਹੈ ਕਿ ਪੰਜਾਬ ਨੇ ਪੰਜਾਬ ਦਾ ਬਹੁਤ ਵੱਡੀ ਪੱਧਰ ਦੇ ਉੱਤੇ ਸਾਥ ਦਿੱਤਾ ਹੈ। ਪੰਜਾਬੀਆਂ ਨੇ ਪੰਜਾਬੀਆਂ ਦੀ ਦਿਲ ਖੋਲ੍ਹ ਕੇ ਮਦਦ ਕੀਤੀ ਹੈ। ਇਹ ਸਕੂਨ ਵਾਲੀ ਗੱਲ ਹੈ ਔਰ ਪਹਿਲੀ ਵਾਰ ਸੋਸ਼ਲ ਮੀਡੀਆ ਹੋਣ ਕਰਕੇ ਇਹ ਸੇਵਾ ਜਿਹੜੀ ਹੈ ਉਹ ਬਹੁਤ ਵੱਡੇ ਪੱਧਰ ਦੇ ਉੱਤੇ ਦਿਸੀ ਹੈ। ਹਾਲਾਂਕਿ ਕੁਝ ਸ਼ਰਾਰਤੀ ਅਨਸਰਾਂ ਨੇ ਵਰਤਾਂਤ ਸਿਰਜਣ ਦਾ ਯਤਨ ਕੀਤਾ, ਵੰਡ ਪ੍ਰਣਾਲੀ ਦੇ ਵਿੱਚ ਵਿਤਕਰੇਬਾਜ਼ੀ ਦੇ ਦੋਸ਼ ਵੀ ਲਾਏ, ਪਰ ਇਹਦੇ ਬਾਵਜੂਦ ਵੀ ਪੰਜਾਬੀਆਂ ਨੇ ਜਿਹੜਾ ਹੈ ਉਹ ਬਿਨਾਂ ਕਿਸੇ ਭੇਦਭਾਵ ਦੇ ਹੜ੍ਹ ਡੁੱਬੇ ਜਿਹੜੇ ਏਰੀਏ ਸੀ, ਉੱਥੇ ਜਿਹੜੇ ਪ੍ਰਭਾਵਿਤ ਲੋਕ ਸੀ, ਉਹਨਾਂ ਦੀ ਮਦਦ ਕੀਤੀ। ਸਾਡੀ ਜਿਹੜੀ ਪਾਰਟੀ ਹੈ, ਉਹਨੇ ਵੀ ਆਪਣਾ ਫਰਜ਼ ਸਮਝਿਆ। ਭਾਵੇਂ ਕਿ ਸਾਡਾ ਜਨਮ ਹੀ ਹੋਇਆ ਸੀ ਤੇ ਸਾਨੂੰ ਇਹ ਵੱਡੀ ਤਰਾਸਦੀ ਜਿਹੜੀ ਹੈ ਉਹ ਦੇਖਣ ਨੂੰ ਸਾਡੇ ਸਾਹਮਣੇ ਆ ਗਈ, ਪਰ ਫਿਰ ਵੀ ਸਾਡੀ ਪਾਰਟੀ ਦੇ ਲੀਡਰ ਸਾਹਿਬਾਨ, ਸਾਡੀ ਪਾਰਟੀ ਦੇ ਵਰਕਰ ਸਾਹਿਬਾਨ ਨੇ ਇਹਨਾਂ ਹੜ੍ਹਾਂ ਦੇ ਵਿੱਚ ਜਿੰਨੀ ਅਕਾਲ ਪੁਰਖ ਨੇ ਸਮਰੱਥਾ ਬਖਸ਼ੀ ਸੀ, ਉਸ ਮੁਤਾਬਕ ਜਿਹੜਾ ਸੇਵਾ ਕਰਨ ਦਾ ਯਤਨ ਕੀਤਾ। ਸਾਂਝਾ ਬੇਸ ਕੈਂਪ ਬੱਗੇਵਾਲ ਫਿਰੋਜ਼ਪੁਰ ਦੇ ਵਿੱਚ ਲਗਾਇਆ, ਦੂਜਾ ਸਾਂਝਾ ਬੇਸ ਕੈਂਪ ਹਰੀਕੇ ਪੱਤਣ ਤੇ ਲਗਾਇਆ, ਤੀਜਾ ਸਾਂਝਾ ਬੇਸ ਕੈਂਪ ਮੰਡੀ ਲਾਧੂਕਾ ਫਾਜ਼ਿਲਕਾ, ਚੌਥਾ ਨੇਪਾਲ ਅਜਨਾਲਾ, ਪੰਜਵਾਂ ਡੇਰਾ ਬਾਬਾ ਨਾਨਕ ਤੇ ਛੇਵਾਂ ਬੇਸ ਕੈਂਪ ਜਿਹੜਾ ਸੀ ਉਹ ਸੁਲਤਾਨਪੁਰ ਲੋਧੀ ਦੀ ਧਰਤੀ ਦੇ ਉੱਤੇ ਲਾਇਆ।
ਇਹਨਾਂ 6 ਬੇਸ ਕੈਂਪਾਂ ਤੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਬਹੁਤ ਵੱਡੀ ਜਿਹੜੀ ਹੈ ਉਹ ਸੇਵਾ ਨਿਭਾਈ, ਜਿੰਨੀ ਅਕਾਲ ਪੁਰਖ ਨੇ ਸਮਰੱਥਾ ਬਖਸ਼ੀ ਸੀ। ਹੁਣ ਵੀ ਸੇਵਾ ਨਿਭਾ ਰਹੇ ਨੇ ਸਾਡੇ ਇਹ ਕੈਂਪ, ਜਿੱਥੇ ਮੰਜੇ, ਬਿਸਤਰੇ, ਰਾਸ਼ਨ ਤੇ ਹੋਰ ਸਮੱਗਰੀ ਜਿਹੜੀ ਹੈ ਉਹ ਵੰਡੀ ਜਾ ਰਹੀ ਹੈ। ਉੱਥੇ ਲੋਕਾਂ ਦੇ ਘਰਾਂ ਦੀ ਸਫਾਈ, ਗੁਰਦੁਆਰਿਆਂ ਦੇ ਅੰਦਰ ਜਿਹੜੀ ਮਿੱਟੀ ਆ ਗਈ ਹੈ ਉਹਨਾਂ ਦੀ ਸਫਾਈ ਦੇ ਵਿੱਚ ਵੀ ਸਾਡੇ ਵਰਕਰ, ਸਾਡੇ ਵਲੰਟੀਅਰ ਨੌਜਵਾਨ ਜਿਹੜੇ ਹੈ ਉਹ ਵੱਡੀ ਗਿਣਤੀ ਦੇ ਵਿੱਚ ਲੱਗੇ ਹੋਏ ਹੈ। ਮੇਰੇ ਨਾਲ ਬੈਠੇ ਨੇ ਸਰਦਾਰ ਸੁਰਜੀਤ ਸਿੰਘ ਜੀ ਰੱਖੜਾ, ਸਰਦਾਰ ਰਵਿੰਦਰ ਸਿੰਘ ਜੀ। ਅਕਾਲ ਪੁਰਖ ਨੇ ਇਹਨਾਂ ਤੇ ਬੜੀ ਮਿਹਰਬਾਨੀ ਕੀਤੀ ਹੈ ਆਰਥਿਕ ਪੱਖ ਤੋਂ। ਸਾਡੀ ਪਾਰਟੀ ਜਿਹੜੀ ਹੈ ਉਹ ਮਜ਼ਦੂਰਾਂ, ਕਿਸਾਨਾਂ, ਛੋਟੇ ਕਾਰੋਬਾਰੀਆਂ ਦੀ ਪਾਰਟੀ ਹੈ ਤੇ ਇਹ ਸਾਡੀ ਪਾਰਟੀ ਦਾ ਹਿੱਸਾ ਹੈ ਤੇ ਇਹਨਾਂ ਨੇ ਸਾਡੀ ਪਾਰਟੀ ਨੂੰ ਬਹੁਤ ਵੱਡਾ ਜਿਹੜਾ ਹੈ ਉਹ ਯੋਗਦਾਨ ਪਾਇਆ ਹੈ, ਮਨੁੱਖਤਾ ਦੀ ਸੇਵਾ ਕਰਨ ਵਾਸਤੇ ਸਾਨੂੰ ਪ੍ਰੇਰਿਤ ਕੀਤਾ ਹੈ। 10 ਕਰੋੜ ਰੁਪਈਆ ਸਰਦਾਰ ਦਰਸ਼ਨ ਸਿੰਘ ਜੀ ਧਾਲੀਵਾਲ, ਸਰਦਾਰ ਸੁਰਜੀਤ ਸਿੰਘ ਜੀ ਰੱਖੜਾ ਦੀ ਤਰਫੋਂ ਸੇਵਾ ਦਾ ਯੋਗਦਾਨ ਪਾਇਆ ਤੇ 1.11 ਕਰੋੜ ਰੁਪਈਆ ਸਰਦਾਰ ਰਵਿੰਦਰ ਸਿੰਘ ਜੀ ਵੱਲੋਂ ਜਿਹੜਾ ਹੈ ਉਹ ਇਸ ਸੇਵਾ ਦੇ ਵਿੱਚ ਯੋਗਦਾਨ ਪਾਇਆ ਤੇ ਇਹਨਾਂ ਨੇ ਹੋਰ ਵੀ ਸੇਵਾ ਕਰਨ ਦਾ ਜਿਹੜਾ ਸਾਡੇ ਨਾਲ ਵਾਅਦਾ ਕੀਤਾ ਹੈ। ਅੱਜ ਜਿਹੜਾ ਮੇਨ ਅਸੀਂ ਤੁਹਾਨੂੰ ਤਕਲੀਫ ਦਿੱਤੀ ਹੋਈ ਦੱਸਣ ਲਈ ਦਿੱਤੀ ਹੈ ਕਿ ਸਾਡੀ ਪਾਰਟੀ ਵੱਲੋਂ ਪਹਿਲਾਂ ਵੀ ਬਹੁਤ ਸਾਰੀ ਸੇਵਾ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ 6 ਬੇਸ ਕੈਂਪਾਂ ਦੇ ਦੁਆਰਾ ਤੇ ਆਉਣ ਵਾਲੇ ਸਮੇਂ ਦੇ ਵਿੱਚ 4500 ਗਰੀਬ ਪਰਿਵਾਰਾਂ ਨੂੰ ਪ੍ਰਤੀ ਪਰਿਵਾਰ ਪਾਰਟੀ ਵੱਲੋਂ ਜਿਹੜੀ ਇਹਨਾਂ ਨੇ ਸੇਵਾ ਕੀਤੀ ਹੈ, ਰੱਖੜਾ ਸਾਹਿਬ ਨੇ, ਰਵਿੰਦਰ ਸਿੰਘ ਨੇ, ਉਸ ਫੰਡ ਦੇ ਵਿੱਚੋਂ 4500 ਦੇ ਕਰੀਬ ਜਿਹੜੇ ਅਸੀਂ ਪਰਿਵਾਰ ਮਾਰਕ ਕੀਤੇ ਨੇ, ਉਹਨਾਂ ਪਰਿਵਾਰਾਂ ਨੂੰ 10,000 ਰੁਪਈਆ ਪ੍ਰਤੀ ਪਰਿਵਾਰ ਜਿਹੜਾ ਹੈ ਉਹ ਦਿੱਤਾ ਜਾਏਗਾ। ਜਿਨ੍ਹਾਂ ਕੋਲੇ ਨੌਕਰੀਆਂ ਨਹੀਂ ਹੈ ਜਾਂ ਜਿਨ੍ਹਾਂ ਕੋਲੇ ਜ਼ਮੀਨ ਨਹੀਂ ਹੈ, ਉਹਨਾਂ ਨੂੰ 10,000 ਪ੍ਰਤੀ ਪਰਿਵਾਰ ਜਿਹੜਾ ਹੈ ਉਹ ਸਹਾਇਤਾ ਦਿੱਤੀ ਜਾਊਗੀ ਜੀ। ਦੂਸਰਾ, ਪਿੰਡਾਂ ਦੇ ਵਿੱਚ ਗੁਰਦੁਆਰਿਆਂ ਦੇ ਗ੍ਰੰਥੀ ਸਾਹਿਬਾਨ ਸੇਵਾਵਾਂ ਨਿਭਾਉਂਦੇ ਆ ਤੇ ਜੇ ਕਿਸੇ ਮੰਦਿਰ ਦਾ ਪੰਡਤ ਵੀ ਸੇਵਾ ਨਿਭਾਉਂਦਾ ਹੈ ਤੇ ਉਹ ਪਿੰਡ ਜਿਹੜਾ ਹੜ੍ਹ ਦੀ ਲਪੇਟ ਦੇ ਵਿੱਚ ਆ ਗਿਆ ਤੇ ਉਹਨਾਂ ਦਾ ਜਿਹੜਾ ਗੁਜ਼ਾਰਾ ਚੱਲਣਾ ਬੜਾ ਔਖਾ ਹੈ। ਤੇ ਸਾਡੀ ਪਾਰਟੀ ਨੇ ਫੈਸਲਾ ਕੀਤਾ ਹੈ ਕਿ 1000 ਗੁਰੂ ਘਰ ਦੇ ਗ੍ਰੰਥੀ ਸਿੰਘਾਂ ਨੂੰ 6 ਮਹੀਨਿਆਂ ਤੱਕ ਅਸੀਂ 5000 ਰੁਪਈਆ ਪ੍ਰਤੀ ਮਹੀਨਾ ਜਿਹੜਾ ਹੈ ਉਹ ਸੇਵਾ ਫਲ ਦੇਵਾਂਗੇ ਜੀ। ਤੇ 3 ਕਰੋੜ ਰੁਪਈਆ ਜਿਹੜਾ ਇਹ ਰਕਮ ਬਣਦੀ ਹੈ ਤੇ ਜਿਹੜਾ 4500 ਪਰਿਵਾਰਾਂ ਨੂੰ 10,000 ਪ੍ਰਤੀ ਪਰਿਵਾਰ ਦੇਣਾ ਹੈ, ਉਹਨਾਂ ਪਰਿਵਾਰਾਂ ਨੂੰ ਜਿਨ੍ਹਾਂ ਕੋਲੇ ਜ਼ਮੀਨ ਨਹੀਂ ਹੈ ਜਾਂ ਜਿਨ੍ਹਾਂ ਕੋਲੇ ਕੋਈ ਨੌਕਰੀ ਨਹੀਂ ਹੈ, ਛੋਟੀ ਮੋਟੀ ਦਿਹਾੜੀ ਕਰਦੇ ਹੈ, ਉਹਨਾਂ ਪਰਿਵਾਰਾਂ ਨੂੰ 10,000 ਰੁਪਈਆ ਪ੍ਰਤੀ ਪਰਿਵਾਰ ਦੇਣਾ ਹੈ। ਇਹ ਰਕਮ ਕੋਈ 4.5 ਕਰੋੜ ਰੁਪਈਆ ਬਣਦੀ ਹੈ। ਗ੍ਰੰਥੀ ਸਿੰਘਾਂ ਨੂੰ 5000 ਪ੍ਰਤੀ ਮਹੀਨਾ ਜਿਹੜਾ ਹੈ ਉਹ ਦੇਣਾ ਹੈ ਔਰ 6 ਮਹੀਨੇ ਦੇਣਾ ਹੈ, ਤਾਂ ਕਿ ਗ੍ਰੰਥੀ ਸਿੰਘ ਜਿਹੜੇ ਹੈ ਪਿੰਡਾਂ ਦੇ ਵਿੱਚ, ਗੁਰਦੁਆਰੇ ਦੇ ਵਿੱਚ ਕੋਈ ਨਿਤਨੇਮ ਕਰਕੇ ਸੁਣਾਉਂਦੇ ਆ, ਕਥਾ ਕੀਰਤਨ ਕਰਕੇ ਸੁਣਾਉਂਦੇ ਆ, ਉਹਨਾਂ ਦੀ ਅਸੀਂ ਜਿਹੜਾ ਉਹ ਮਾਲੀ ਸਹਾਇਤਾ ਕਰਕੇ ਜਿਹੜਾ ਉਹਨਾਂ ਨੂੰ ਉਭਾਰਨ ਦਾ ਯਤਨ ਕਰ ਸਕੀਏ। ਤੇ ਇਹਦੇ ਨਾਲ ਹੀ ਜੇ ਕੋਈ ਪੰਡਤ ਵੀ ਹੋਇਆ ਤੇ ਅਸੀਂ ਉਹਦੀ ਵੀ ਸੇਵਾ ਜਿਹੜੀ ਹੈ ਉਹ ਬਿਨਾਂ ਕਿਸੇ ਭੇਦਭਾਵ ਤੋਂ ਕਰਾਂਗੇ ਜੀ।
2000 ਕੁਇੰਟਲ ਚਾਰਾ ਜਿਹੜਾ ਹੈ, 1 ਕਰੋੜ 20 ਲੱਖ ਰੁਪਈਏ ਦਾ ਜਿਹੜਾ ਹੈ, 1.20 ਕਰੋੜ ਦਾ ਜਿਹੜਾ ਹੈ ਚਾਰਾ ਜਿਹੜਾ ਹੈ ਉਹ ਪਸ਼ੂਆਂ ਦਾ, ਉਹ ਵੀ ਜਿਹੜਾ ਹੈ ਅਸੀਂ ਭਿਜਵਾਵਾਂਗੇ। 1 ਲੱਖ ਡੀਜ਼ਲ ਦੇਣ ਦਾ ਐਲਾਨ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਕੀਤਾ ਸੀ ਤੇ ਉਹਦਾ ਵੀ ਵਿਤਰਨ ਜਿਹੜਾ ਹੈ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ। ਤੇ ਇੱਕ 10,000 ਸਕੂਲੀ ਬੱਚੇ, ਉਹਨਾਂ ਦੀਆਂ ਕਾਪੀਆਂ, ਕਿਤਾਬਾਂ ਤੇ ਫੀਸਾਂ ਦਾ ਅਸੀਂ 1 ਕਰੋੜ ਰੁਪਈਆ ਜਿਹੜਾ ਹੈ ਉਹ ਦੇਵਾਂਗੇ। 1 ਲੱਖ ਲੀਟਰ ਡੀਜ਼ਲ ਜਿਹੜਾ ਹੈ ਇਹਦਾ ਕੋਈ 88 ਕੁ ਕਰੋੜ ਰੁਪਈਆ ਬਣਦਾ ਹੈ। 88 ਲੱਖ ਰੁਪਈਆ, ਮਾਫ ਕਰਨਾ, 88 ਲੱਖ ਰੁਪਈਆ। ਤੇ 30,000 ਗੱਟਾ ਜਿਹੜਾ ਸੀਮਿੰਟ ਦਾ, ਜਿਹਦੀ ਕੀਮਤ 90 ਕੁ ਲੱਖ ਰੁਪਈਆ ਹੈ, ਉਹ ਵੀ ਅਸੀਂ ਉਹਨਾਂ ਘਰਾਂ ਨੂੰ ਦੇਵਾਂਗੇ ਜਿਨ੍ਹਾਂ ਘਰਾਂ ਦੀਆਂ ਕੋਈ ਕੰਧਾਂ, ਲੈਂਟਰ ਜਾਂ ਕੋਈ ਹੋਰ ਜਿਹੜਾ ਘਰਾਂ ਦਾ ਨੁਕਸਾਨ ਹੋਇਆ ਹੈ, ਉਹਨਾਂ ਨੂੰ 30,000 ਗੱਟਾ ਜਿਹੜਾ ਸੀਮਿੰਟ 90 ਲੱਖ ਦਾ, ਉਹ ਸਾਡੀ ਪਾਰਟੀ ਵੱਲੋਂ ਇਹ ਪ੍ਰੋਵਾਈਡ ਕਰਾਇਆ ਜਾਏਗਾ। ਔਰ ਇਹ ਸਾਰੀਆਂ ਸੇਵਾਵਾਂ ਜਿਹੜੀਆਂ ਨੇ ਅਸੀਂ 30 ਸਤੰਬਰ ਤੋਂ ਸ਼ੁਰੂ ਕਰਨ ਜਾ ਰਹੇ ਹਾਂ। ਮੈਂ ਫਿਰ ਕਹਿ ਦਿਆਂ ਕਿ ਇਹਨਾਂ ਹੜ੍ਹਾਂ ਨੂੰ ਲਿਆਉਣ ਦੇ ਪਿੱਛੇ ਭਾਰਤ ਸਰਕਾਰ ਦੀ, ਪੰਜਾਬ ਸਰਕਾਰ ਦੀ ਨਲਾਇਕੀ ਨਹੀਂ, ਬੜੀ ਵੱਡੀ ਬੇਵਕੂਫੀ ਹੈ। ਡੈਮਾਂ ਦਾ ਪ੍ਰਬੰਧ ਸਹੀ ਢੰਗ ਦੇ ਨਾਲ ਹੋਇਆ ਨਹੀਂ ਹੈ ਔਰ ਵਿਤਰਨ ਪ੍ਰਣਾਲੀ ਵੀ ਜਿਹੜੀ ਹੈ ਉਹ ਸਹੀ ਢੰਗ ਦੇ ਨਾਲ ਸਰਕਾਰ ਵੱਲੋਂ ਅਪਣਾਈ ਨਹੀਂ ਗਈ ਹੈ। ਔਰ ਪੰਜਾਬ ਸਰਕਾਰ ਨੇ ਤਾਂ ਹੁਣ ਹੱਦ ਹੀ ਮੁਕਾ ਦਿੱਤੀ ਹੈ ਕਿ ਹੜ੍ਹ ਪੀੜਤਾਂ ਦੇ ਨਾਂ ਦੇ ਉੱਤੇ ਇੱਕ ਵੱਖਰੇ ਹੀ ਰੰਗਲੇ ਪੰਜਾਬ ਦੇ ਨਾਂ ਹੇਠ ਅਕਾਊਂਟ ਖੋਲ੍ਹ ਲਿਆ, ਜਿਹਦੇ ਵਿੱਚ ਪੈਸਾ ਜਮ੍ਹਾਂ ਕਰਾਉਣ ਲਈ ਪ੍ਰੇਰਿਆ ਜਾ ਰਿਹਾ ਹੈ। ਮੈਨੂੰ ਲੱਗਦਾ ਹੈ ਕਿ ਇਹ ਰੰਗਲੇ ਪੰਜਾਬ ਦੇ ਨਾਂ ਤੇ ਪੰਜਾਬ ਸਰਕਾਰ ਵੱਲੋਂ ਜਿਹੜਾ ਹੈ ਇਲੈਕਸ਼ਨ ਫੰਡ ਜਮ੍ਹਾਂ ਕੀਤਾ ਜਾ ਰਿਹਾ ਹੈ, ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਇਲੈਕਸ਼ਨਾਂ ਦੇ ਉੱਤੇ ਖਰਚ ਕਰਨਾ ਹੈ, ਜਦ ਕਿ ਮੁੱਖ ਮੰਤਰੀ ਰਿਲੀਫ ਫੰਡ ਜਿਹੜਾ ਹੈ ਉਹ ਸਰਕਾਰ ਕੋਲੇ ਹੁੰਦਾ ਹੈ, ਉਹਦੇ ਵਿੱਚ ਪੈਸਾ ਜਮ੍ਹਾਂ ਕਰਵਾਇਆ ਜਾ ਸਕਦਾ ਸੀ। ਪਰ ਕਿਉਂਕਿ ਮੁੱਖ ਮੰਤਰੀ ਰਿਲੀਫ ਫੰਡ ਦਾ ਜਿਹੜਾ ਹਿਸਾਬ ਕਿਤਾਬ ਹੁੰਦਾ ਹੈ ਤੇ ਰੰਗਲੇ ਪੰਜਾਬ ਦੇ ਅਕਾਊਂਟ ਦਾ ਕੋਈ ਹਿਸਾਬ ਕਿਤਾਬ ਨਹੀਂ ਹੋਣਾ, ਇਸ ਕਰਕੇ ਇਸ ਪੈਸੇ ਦੇ ਮਿਸਯੂਜ਼ ਹੋਣ ਦੇ ਖਦਸ਼ੇ ਜਿਹੜੇ ਆ ਉਹ ਬਹੁਤ ਵੱਡੇ ਆ। ਮੈਂ ਫੇਰ ਕਹਿ ਦਿਆਂ ਕਿ ਇਹ ਜਿਹੜੀ ਕੁਦਰਤੀ ਆਫਤ ਆਈ ਹੈ, ਇਹਦੇ ਵਿੱਚ ਸਰਕਾਰਾਂ ਦੀ ਨਾਕਾਮਯਾਬੀ ਜਿਹੜੀ ਹੈ ਉਹ ਬਹੁਤ ਵੱਡੀ ਸਾਹਮਣੇ ਜਿਹੜੀ ਹੈ ਉਹ ਸਾਡੇ ਆਈ ਹੈ। ਤੇ ਪਰ ਫਿਰ ਵੀ ਅਸੀਂ, ਅਕਾਲ ਪੁਰਖ ਨੇ ਸਾਨੂੰ ਜਿੰਨੀ ਕੁ ਸਮਰੱਥਾ ਬਖਸ਼ੀ ਹੈ, ਕੋਈ ਅਸੀਂ ਦਾਤੇ ਨਹੀਂ ਹੈ, ਕੋਈ ਅਸੀਂ ਮਾਲਕ ਨਹੀਂ ਹਾਂ, ਅਸੀਂ ਵੀ ਸੇਵਾਦਾਰ ਹੀ ਹਾਂ। ਜਿੰਨੀ ਕੁ ਅਕਾਲ ਪੁਰਖ ਨੇ ਸਾਨੂੰ ਸਮਰੱਥਾ ਬਖਸ਼ੀ ਹੈ, ਉਸ ਸਮਰੱਥਾ ਦੇ ਮੁਤਾਬਕ ਅਸੀਂ ਆਪਣੇ ਭਰਾਵਾਂ ਦੀ ਜਿਹੜੀ ਹੈ, ਜਿਵੇਂ ਕਿ ਤੁਹਾਨੂੰ ਦੱਸਿਆ ਗਿਆ, ਉਹਦੀ ਮਦਦ ਕਰਨ ਵਾਸਤੇ ਜਿਹੜਾ ਹੈ ਉਹ ਬੀੜਾ ਚੁੱਕਿਆ ਹੈ। ਔਰ 30 ਸਤੰਬਰ ਤੋਂ ਸਾਡੀ ਜਿਹੜੀ ਵਿਤਰਨ ਪ੍ਰਣਾਲੀ ਹੈ ਉਹ ਅਸੀਂ ਪ੍ਰਾਰੰਭ ਕਰ ਦੇਣੀ ਹੈ। ਗ੍ਰੰਥੀ ਸਿੰਘਾਂ ਨੂੰ ਜਿਹੜੀ ਮਾਇਆ ਦੇਣੀ ਹੈ, ਉਹ ਸਾਡੇ ਮੈਂਬਰ ਸਾਹਿਬਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਜਿਹੜੀ ਸਾਡੇ ਪਾਰਟੀ ਦੇ ਲੀਡਰ ਵੀ ਨੇ, ਉਹਨਾਂ ਦੇ ਰਾਹੀਂ ਜਿਹੜੀ ਹੈ ਉਹ ਦਿੱਤੀ ਜਾਊਗੀ। ਤੇ ਸਾਡੇ ਨੌਜਵਾਨ ਇਹਨਾਂ ਛੇ ਕੈਂਪਾਂ ਤੋਂ ਸਾਨੂੰ ਜਿਹੜੇ ਸਾਰੇ ਡਾਟੇ ਜਿਹੜੇ ਆ ਉਹ ਪ੍ਰੋਵਾਈਡ ਕਰਾਉਣਗੇ। ਤੇ ਇਹ ਮੈਂ ਸ਼ਬਦ ਤੁਹਾਡੇ ਨਾਲ ਸਾਂਝੇ ਕਰਨੇ ਸੀ। ਅਸੀਂ ਅੱਜ ਦੀ ਜਿਹੜੀ ਇਕੱਤਰਤਾ, ਪ੍ਰੈਸ ਮੀਟ ਜਿਹੜੀ ਹੈ, ਇਸ ਕਾਰਨ ਕੀਤੀ ਹੈ। ਜੇ ਕੋਈ ਕਿਸੇ ਦਾ ਕੁਐਸਚਨ ਹੈ ਤੇ ਉਹ ਕਰ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉੱਚਾ, ਮਾੜਾ ਜਿਹਾ ਥੋੜ੍ਹਾ ਉੱਚਾ ਬੋਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਨੂੰ ਪਤਾ ਹੀ ਹੈ ਕਿ ਪੰਜਾਬ ਇੱਕ ਤਰਾਸਦੀ ਦਾ ਸੰਤਾਪ ਭੋਗ ਰਿਹਾ। ਉਹ ਤਰਾਸਦੀ ਜਿੱਥੇ ਕੁਦਰਤੀ ਹੈ, ਉੱਥੇ ਉਹਦੇ ਵਿੱਚ ਸਰਕਾਰਾਂ ਦੀ ਮਿਸਮੈਨੇਜਮੈਂਟ ਦਾ ਵੀ ਬਹੁਤ ਵੱਡਾ ਰੋਲ ਹੈ। ਪੰਜਾਬ ਦਾ 15% ਭਾਗ ਪਾਣੀ ਦੇ ਵਿੱਚ ਡੁੱਬ ਗਿਆ, ਜਿੱਥੇ ਘਰਾਂ ਦਾ ਨੁਕਸਾਨ ਹੋਇਆ, ਫਸਲਾਂ ਦਾ ਨੁਕਸਾਨ ਹੋਇਆ, ਛੋਟੇ ਕਾਰੋਬਾਰਾਂ ਦਾ ਨੁਕਸਾਨ ਹੋਇਆ, ਦਿਹਾੜੀਦਾਰਾਂ ਦਾ ਨੁਕਸਾਨ ਹੋਇਆ, ਮਜ਼ਦੂਰਾਂ ਦਾ ਨੁਕਸਾਨ ਹੋਇਆ, ਵੱਡੀ ਪੱਧਰ ਦੇ ਉੱਤੇ ਪੰਜਾਬੀਆਂ ਦਾ ਨੁਕਸਾਨ ਹੋਇਆ। ਭਾਖੜਾ ਬਿਆਸ ਮੈਨੇਜਮੈਂਟ ਬੋਰਡ, ਜਿਹਦੀ ਜ਼ਿੰਮੇਵਾਰੀ ਪਾਣੀ ਨੂੰ ਰੈਗੂਲੇਟ ਕਰਨ ਦੀ ਹੈ, ਉਹ ਆਪਣੇ ਆਪ ਨੂੰ ਉਸ ਪਾਣੀ ਦਾ ਮਾਲਕ ਸਮਝਣ ਲੱਗ ਪਿਆ ਤੇ ਮਾਲਕ ਸਮਝ ਕੇ ਉਹਨੇ ਪੰਜਾਬ ਦੇ ਨਾਲ ਪੱਖਪਾਤੀ ਵਤੀਰਾ ਜਿਹੜਾ ਹੈ ਉਹ ਅਪਣਾ ਲਿਆ। ਭਾਖੜਾ ਬਿਆਸ ਮੈਨੇਜਮੈਂਟ ਬੋਰਡ, ਜਿਹਨੂੰ ਕੇਂਦਰ ਸਰਕਾਰ ਜਿਹੜੀ ਹੈ ਉਹ ਪਹਿਲਾਂ ਹੀ ਆਪਣੇ ਕਬਜ਼ੇ ਦੇ ਵਿੱਚ ਕਰ ਚੁੱਕੀ ਹੈ ਪੂਰੀ ਤਰ੍ਹਾਂ, ਔਰ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਇਹਨਾਂ ਹੜ੍ਹਾਂ ਦੇ ਪਿੱਛੇ ਬਹੁਤ ਵੱਡਾ ਜਿਹੜਾ ਹੈ ਉਹ ਹੱਥ ਹੈ। ਰਾਵੀ ਦੇ ਉੱਤੇ ਜਿਹੜਾ ਡੈਮ ਬਣਿਆ, ਰਣਜੀਤ ਸਾਗਰ ਡੈਮ, ਉਹਦਾ ਪ੍ਰਬੰਧ ਜਿਹੜਾ ਹੈ ਉਹ ਪੰਜਾਬ ਸਰਕਾਰ ਦੇ ਕੋਲ ਹੈ ਤੇ ਪੰਜਾਬ ਸਰਕਾਰ ਦੀ ਵੀ ਜਿਹੜੀ ਹੈ ਬਹੁਤ ਵੱਡੀ ਨਾਕਾਮੀ ਹੈ। ਇਹਨਾਂ ਹੜ੍ਹਾਂ ਨੂੰ ਲਿਆਉਣ ਦੇ ਪਿੱਛੇ ਪੰਜਾਬ ਸਰਕਾਰ ਦੀ ਵੀ ਬਹੁਤ ਵੱਡੀ ਭੂਮਿਕਾ ਹੈ। ਜੇ ਕਹਿ ਦਈਏ ਅਤਕਥਨੀ ਨਹੀਂ ਕਿ ਦੋਨਾਂ ਸਰਕਾਰਾਂ ਨੇ ਮਿਲ ਕੇ, ਪੰਜਾਬ ਤੇ ਕੇਂਦਰ ਦੋਨਾਂ ਸਰਕਾਰਾਂ ਨੇ ਮਿਲ ਕੇ ਪੰਜਾਬ ਨੂੰ ਡੋਬਣ ਦਾ ਜਿਹੜਾ ਹੈ ਉਹ ਯਤਨ ਕੀਤਾ। ਪਰ ਚਲੋ, ਖੁਸ਼ਕਿਸਮਤੀ ਹੈ ਕਿ ਪੰਜਾਬ ਨੇ ਪੰਜਾਬ ਦਾ ਬਹੁਤ ਵੱਡੀ ਪੱਧਰ ਦੇ ਉੱਤੇ ਸਾਥ ਦਿੱਤਾ ਹੈ। ਪੰਜਾਬੀਆਂ ਨੇ ਪੰਜਾਬੀਆਂ ਦੀ ਦਿਲ ਖੋਲ੍ਹ ਕੇ ਮਦਦ ਕੀਤੀ ਹੈ। ਇਹ ਸਕੂਨ ਵਾਲੀ ਗੱਲ ਹੈ ਔਰ ਪਹਿਲੀ ਵਾਰ ਸੋਸ਼ਲ ਮੀਡੀਆ ਹੋਣ ਕਰਕੇ ਇਹ ਸੇਵਾ ਜਿਹੜੀ ਹੈ ਉਹ ਬਹੁਤ ਵੱਡੇ ਪੱਧਰ ਦੇ ਉੱਤੇ ਦਿਸੀ ਹੈ। ਹਾਲਾਂਕਿ ਕੁਝ ਸ਼ਰਾਰਤੀ ਅਨਸਰਾਂ ਨੇ ਵਰਤਾਂਤ ਸਿਰਜਣ ਦਾ ਯਤਨ ਕੀਤਾ, ਵੰਡ ਪ੍ਰਣਾਲੀ ਦੇ ਵਿੱਚ ਵਿਤਕਰੇਬਾਜ਼ੀ ਦੇ ਦੋਸ਼ ਵੀ ਲਾਏ, ਪਰ ਇਹਦੇ ਬਾਵਜੂਦ ਵੀ ਪੰਜਾਬੀਆਂ ਨੇ ਜਿਹੜਾ ਹੈ ਉਹ ਬਿਨਾਂ ਕਿਸੇ ਭੇਦਭਾਵ ਦੇ ਹੜ੍ਹ ਡੁੱਬੇ ਜਿਹੜੇ ਏਰੀਏ ਸੀ, ਉੱਥੇ ਜਿਹੜੇ ਪ੍ਰਭਾਵਿਤ ਲੋਕ ਸੀ, ਉਹਨਾਂ ਦੀ ਮਦਦ ਕੀਤੀ। ਸਾਡੀ ਜਿਹੜੀ ਪਾਰਟੀ ਹੈ, ਉਹਨੇ ਵੀ ਆਪਣਾ ਫਰਜ਼ ਸਮਝਿਆ, ਭਾਵੇਂ ਕਿ ਸਾਡਾ ਜਨਮ ਹੀ ਹੋਇਆ ਸੀ ਤੇ ਸਾਨੂੰ ਇਹ ਵੱਡੀ ਤਰਾਸਦੀ ਜਿਹੜੀ ਹੈ ਉਹ ਦੇਖਣ ਨੂੰ ਸਾਡੇ ਸਾਹਮਣੇ ਆ ਗਈ, ਪਰ ਫਿਰ ਵੀ ਸਾਡੀ ਪਾਰਟੀ ਦੇ ਲੀਡਰ ਸਾਹਿਬਾਨ, ਸਾਡੀ ਪਾਰਟੀ ਦੇ ਵਰਕਰ ਸਾਹਿਬਾਨ ਨੇ ਇਹਨਾਂ ਹੜ੍ਹਾਂ ਦੇ ਵਿੱਚ ਜਿੰਨੀ ਅਕਾਲ ਪੁਰਖ ਨੇ ਸਮਰੱਥਾ ਬਖਸ਼ੀ ਸੀ, ਉਸ ਮੁਤਾਬਕ ਜਿਹੜਾ ਸੇਵਾ ਕਰਨ ਦਾ ਯਤਨ ਕੀਤਾ।
ਸਾਂਝਾ ਬੇਸ ਕੈਂਪ ਬੱਗੇਵਾਲ ਫਿਰੋਜ਼ਪੁਰ ਦੇ ਵਿੱਚ ਲਗਾਇਆ। ਦੂਜਾ ਸਾਂਝਾ ਬੇਸ ਕੈਂਪ ਹਰੀਕੇ ਪੱਤਨ ਤੇ ਲਗਾਇਆ। ਤੀਜਾ ਸਾਂਝਾ ਬੇਸ ਕੈਂਪ ਮੰਡੀ ਲਾਧੂਕਾ ਫਾਜ਼ਿਲਕਾ, ਚੌਥਾ ਨੇਪਾਲ ਅਜਨਾਲਾ, ਪੰਜਵਾਂ ਡੇਰਾ ਬਾਬਾ ਨਾਨਕ ਤੇ ਛੇਵਾਂ ਬੇਸ ਕੈਂਪ ਜਿਹੜਾ ਸੀ ਉਹ ਸੁਲਤਾਨਪੁਰ ਲੋਧੀ ਦੀ ਧਰਤੀ ਦੇ ਉੱਤੇ ਲਾਇਆ। ਇਹਨਾਂ 6 ਬੇਸ ਕੈਂਪਾਂ ਤੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਬਹੁਤ ਵੱਡੀ ਜਿਹੜੀ ਹੈ ਉਹ ਸੇਵਾ ਨਿਭਾਈ, ਜਿੰਨੀ ਅਕਾਲ ਪੁਰਖ ਨੇ ਸਮਰੱਥਾ ਬਖਸ਼ੀ ਸੀ। ਹੁਣ ਵੀ ਸੇਵਾ ਨਿਭਾ ਰਹੇ ਨੇ ਸਾਡੇ ਇਹ ਕੈਂਪ, ਜਿੱਥੇ ਮੰਜੇ, ਬਿਸਤਰੇ, ਰਾਸ਼ਨ ਤੇ ਹੋਰ ਸਮੱਗਰੀ ਜਿਹੜੀ ਹੈ ਉਹ ਵੰਡੀ ਜਾ ਰਹੀ ਹੈ। ਉੱਥੇ ਲੋਕਾਂ ਦੇ ਘਰਾਂ ਦੀ ਸਫਾਈ, ਗੁਰਦੁਆਰਿਆਂ ਦੇ ਅੰਦਰ ਜਿਹੜੀ ਮਿੱਟੀ ਆ ਗਈ ਹੈ ਉਹਨਾਂ ਦੀ ਸਫਾਈ ਦੇ ਵਿੱਚ ਵੀ ਸਾਡੇ ਵਰਕਰ, ਸਾਡੇ ਵਲੰਟੀਅਰ ਨੌਜਵਾਨ ਜਿਹੜੇ ਹੈ ਉਹ ਵੱਡੀ ਗਿਣਤੀ ਦੇ ਵਿੱਚ ਲੱਗੇ ਹੋਏ ਹੈ। ਮੇਰੇ ਨਾਲ ਬੈਠੇ ਨੇ ਸਰਦਾਰ ਸੁਰਜੀਤ ਸਿੰਘ ਜੀ ਰੱਖੜਾ, ਸਰਦਾਰ ਰਵਿੰਦਰ ਸਿੰਘ ਜੀ। ਅਕਾਲ ਪੁਰਖ ਨੇ ਇਹਨਾਂ ਤੇ ਬੜੀ ਮਿਹਰਬਾਨੀ ਕੀਤੀ ਹੈ ਆਰਥਿਕ ਪੱਖ ਤੋਂ। ਸਾਡੀ ਪਾਰਟੀ ਜਿਹੜੀ ਹੈ ਉਹ ਮਜ਼ਦੂਰਾਂ, ਕਿਸਾਨਾਂ, ਛੋਟੇ ਕਾਰੋਬਾਰੀਆਂ ਦੀ ਪਾਰਟੀ ਹੈ ਤੇ ਇਹ ਸਾਡੀ ਪਾਰਟੀ ਦਾ ਹਿੱਸਾ ਹੈ ਤੇ ਇਹਨਾਂ ਨੇ ਸਾਡੀ ਪਾਰਟੀ ਨੂੰ ਬਹੁਤ ਵੱਡਾ ਜਿਹੜਾ ਹੈ ਉਹ ਯੋਗਦਾਨ ਪਾਇਆ ਹੈ, ਮਨੁੱਖਤਾ ਦੀ ਸੇਵਾ ਕਰਨ ਵਾਸਤੇ ਸਾਨੂੰ ਪ੍ਰੇਰਿਤ ਕੀਤਾ ਹੈ। 10 ਕਰੋੜ ਰੁਪਈਆ ਸਰਦਾਰ ਦਰਸ਼ਨ ਸਿੰਘ ਜੀ ਧਾਲੀਵਾਲ, ਸਰਦਾਰ ਸੁਰਜੀਤ ਸਿੰਘ ਜੀ ਰੱਖੜਾ ਦੀ ਤਰਫੋਂ ਸੇਵਾ ਦਾ ਯੋਗਦਾਨ ਪਾਇਆ ਤੇ 1.11 ਕਰੋੜ ਰੁਪਈਆ ਸਰਦਾਰ ਰਵਿੰਦਰ ਸਿੰਘ ਜੀ ਵੱਲੋਂ ਜਿਹੜਾ ਹੈ ਉਹ ਇਸ ਸੇਵਾ ਦੇ ਵਿੱਚ ਯੋਗਦਾਨ ਪਾਇਆ ਤੇ ਇਹਨਾਂ ਨੇ ਹੋਰ ਵੀ ਸੇਵਾ ਕਰਨ ਦਾ ਜਿਹੜਾ ਸਾਡੇ ਨਾਲ ਵਾਅਦਾ ਕੀਤਾ ਹੈ। ਅੱਜ ਜਿਹੜਾ ਮੇਨ ਅਸੀਂ ਤੁਹਾਨੂੰ ਤਕਲੀਫ ਦਿੱਤੀ ਹੋਈ ਦੱਸਣ ਲਈ ਦਿੱਤੀ ਹੈ ਕਿ ਸਾਡੀ ਪਾਰਟੀ ਵੱਲੋਂ ਪਹਿਲਾਂ ਵੀ ਬਹੁਤ ਸਾਰੀ ਸੇਵਾ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ 6 ਬੇਸ ਕੈਂਪਾਂ ਦੇ ਦੁਆਰਾ ਤੇ ਆਉਣ ਵਾਲੇ ਸਮੇਂ ਦੇ ਵਿੱਚ 4500 ਗਰੀਬ ਪਰਿਵਾਰਾਂ ਨੂੰ ਪ੍ਰਤੀ ਪਰਿਵਾਰ ਪਾਰਟੀ ਵੱਲੋਂ ਜਿਹੜੀ ਇਹਨਾਂ ਨੇ ਸੇਵਾ ਕੀਤੀ ਹੈ, ਰੱਖੜਾ ਸਾਹਿਬ ਨੇ, ਰਵਿੰਦਰ ਸਿੰਘ ਨੇ, ਉਸ ਫੰਡ ਦੇ ਵਿੱਚੋਂ 4500 ਦੇ ਕਰੀਬ ਜਿਹੜੇ ਅਸੀਂ ਪਰਿਵਾਰ ਮਾਰਕ ਕੀਤੇ ਨੇ, ਉਹਨਾਂ ਪਰਿਵਾਰਾਂ ਨੂੰ 10,000 ਰੁਪਈਆ ਪ੍ਰਤੀ ਪਰਿਵਾਰ ਜਿਹੜਾ ਹੈ ਉਹ ਦਿੱਤਾ ਜਾਏਗਾ। ਜਿਨ੍ਹਾਂ ਕੋਲੇ ਨੌਕਰੀਆਂ ਨਹੀਂ ਹੈ ਜਾਂ ਜਿਨ੍ਹਾਂ ਕੋਲੇ ਜ਼ਮੀਨ ਨਹੀਂ ਹੈ, ਉਹਨਾਂ ਨੂੰ 10,000 ਪ੍ਰਤੀ ਪਰਿਵਾਰ ਜਿਹੜਾ ਹੈ ਉਹ ਸਹਾਇਤਾ ਦਿੱਤੀ ਜਾਊਗੀ ਜੀ। ਦੂਸਰਾ, ਪਿੰਡਾਂ ਦੇ ਵਿੱਚ ਗੁਰਦੁਆਰਿਆਂ ਦੇ ਗ੍ਰੰਥੀ ਸਾਹਿਬਾਨ ਸੇਵਾਵਾਂ ਨਿਭਾਉਂਦੇ ਆ ਤੇ ਜੇ ਕਿਸੇ ਮੰਦਿਰ ਦਾ ਪੰਡਤ ਵੀ ਸੇਵਾ ਨਿਭਾਉਂਦਾ ਹੈ ਤੇ ਉਹ ਪਿੰਡ ਜਿਹੜਾ ਹੜ੍ਹ ਦੀ ਲਪੇਟ ਦੇ ਵਿੱਚ ਆ ਗਿਆ ਤੇ ਉਹਨਾਂ ਦਾ ਜਿਹੜਾ ਗੁਜ਼ਾਰਾ ਚੱਲਣਾ ਬੜਾ ਔਖਾ ਹੈ। ਤੇ ਸਾਡੀ ਪਾਰਟੀ ਨੇ ਫੈਸਲਾ ਕੀਤਾ ਹੈ ਕਿ 1000 ਗੁਰੂ ਘਰ ਦੇ ਗ੍ਰੰਥੀ ਸਿੰਘਾਂ ਨੂੰ 6 ਮਹੀਨਿਆਂ ਤੱਕ ਅਸੀਂ 5000 ਰੁਪਈਆ ਪ੍ਰਤੀ ਮਹੀਨਾ ਜਿਹੜਾ ਹੈ ਉਹ ਸੇਵਾ ਫਲ ਦੇਵਾਂਗੇ ਜੀ। ਤੇ 3 ਕਰੋੜ ਰੁਪਈਆ ਜਿਹੜਾ ਇਹ ਰਕਮ ਬਣਦੀ ਹੈ ਤੇ ਜਿਹੜਾ 4500 ਪਰਿਵਾਰਾਂ ਨੂੰ 10,000 ਪ੍ਰਤੀ ਪਰਿਵਾਰ ਦੇਣਾ ਹੈ, ਉਹਨਾਂ ਪਰਿਵਾਰਾਂ ਨੂੰ ਜਿਨ੍ਹਾਂ ਕੋਲੇ ਜ਼ਮੀਨ ਨਹੀਂ ਹੈ ਜਾਂ ਜਿਨ੍ਹਾਂ ਕੋਲੇ ਕੋਈ ਨੌਕਰੀ ਨਹੀਂ ਹੈ, ਛੋਟੀ ਮੋਟੀ ਦਿਹਾੜੀ ਕਰਦੇ ਹੈ, ਉਹਨਾਂ ਪਰਿਵਾਰਾਂ ਨੂੰ 10,000 ਰੁਪਈਆ ਪ੍ਰਤੀ ਪਰਿਵਾਰ ਦੇਣਾ ਹੈ। ਇਹ ਰਕਮ ਕੋਈ 4.5 ਕਰੋੜ ਰੁਪਈਆ ਬਣਦੀ ਹੈ।
ਗ੍ਰੰਥੀ ਸਿੰਘਾਂ ਨੂੰ 5000 ਪ੍ਰਤੀ ਮਹੀਨਾ ਜਿਹੜਾ ਹੈ ਉਹ ਦੇਣਾ ਹੈ ਔਰ 6 ਮਹੀਨੇ ਦੇਣਾ ਹੈ, ਤਾਂ ਕਿ ਗ੍ਰੰਥੀ ਸਿੰਘ ਜਿਹੜੇ ਹੈ ਪਿੰਡਾਂ ਦੇ ਵਿੱਚ, ਗੁਰਦੁਆਰੇ ਦੇ ਵਿੱਚ ਕੋਈ ਨਿਤਨੇਮ ਕਰਕੇ ਸੁਣਾਉਂਦੇ ਹੈ, ਕਥਾ ਕੀਰਤਨ ਕਰਕੇ ਸੁਣਾਉਂਦੇ ਹੈ, ਉਹਨਾਂ ਦੀ ਅਸੀਂ ਜਿਹੜਾ ਹੈ ਉਹ ਮਾਲੀ ਸਹਾਇਤਾ ਕਰਕੇ ਜਿਹੜਾ ਉਹਨਾਂ ਨੂੰ ਉਭਾਰਨ ਦਾ ਯਤਨ ਕਰ ਸਕੀਏ। ਤੇ ਇਹਦੇ ਨਾਲ ਹੀ ਜੇ ਕੋਈ ਪੰਡਤ ਵੀ ਹੋਇਆ ਤੇ ਅਸੀਂ ਉਹਦੀ ਵੀ ਸੇਵਾ ਜਿਹੜੀ ਹੈ ਉਹ ਬਿਨਾਂ ਕਿਸੇ ਭੇਦਭਾਵ ਤੋਂ ਕਰਾਂਗੇ ਜੀ। 2000 ਕੁਇੰਟਲ ਚਾਰਾ ਜਿਹੜਾ ਹੈ 1 ਕਰੋੜ 20 ਲੱਖ ਰੁਪਈਏ ਦਾ ਜਿਹੜਾ 1.20 ਕਰੋੜ ਦਾ ਜਿਹੜਾ ਹੈ ਚਾਰਾ ਜਿਹੜਾ ਹੈ ਉਹ ਪਸ਼ੂਆਂ ਦਾ, ਉਹ ਵੀ ਜਿਹੜਾ ਹੈ ਅਸੀਂ ਭਿਜਵਾਵਾਂਗੇ। 1 ਲੱਖ ਡੀਜ਼ਲ ਦੇਣ ਦਾ ਐਲਾਨ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਕੀਤਾ ਸੀ ਤੇ ਉਹਦਾ ਵੀ ਵਿਤਰਨ ਜਿਹੜਾ ਹੈ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ। ਤੇ ਇੱਕ 10,000 ਸਕੂਲੀ ਬੱਚੇ, ਉਹਨਾਂ ਦੀਆਂ ਕਾਪੀਆਂ, ਕਿਤਾਬਾਂ ਤੇ ਫੀਸਾਂ ਦਾ ਅਸੀਂ 1 ਕਰੋੜ ਰੁਪਈਆ ਜਿਹੜਾ ਹੈ ਉਹ ਦੇਵਾਂਗੇ। 1 ਲੱਖ ਲੀਟਰ ਡੀਜ਼ਲ ਜਿਹੜਾ ਹੈ ਇਹਦਾ ਕੋਈ 88 ਕੁ ਕਰੋੜ ਰੁਪਈਆ ਬਣਦਾ ਹੈ। 88 ਲੱਖ ਰੁਪਈਆ, ਮਾਫ ਕਰਨਾ, 88 ਲੱਖ ਰੁਪਈਆ। ਤੇ 30,000 ਗੱਟਾ ਜਿਹੜਾ ਸੀਮਟ ਦਾ, ਜਿਹਦੀ ਕੀਮਤ 90 ਕੁ ਲੱਖ ਰੁਪਈਆ ਹੈ, ਉਹ ਵੀ ਅਸੀਂ ਉਹਨਾਂ ਘਰਾਂ ਨੂੰ ਦੇਵਾਂਗੇ ਜਿਨ੍ਹਾਂ ਘਰਾਂ ਦੀਆਂ ਕੋਈ ਕੰਧਾਂ, ਲੈਂਟਰ ਜਾਂ ਕੋਈ ਹੋਰ ਜਿਹੜਾ ਘਰਾਂ ਦਾ ਨੁਕਸਾਨ ਹੋਇਆ ਹੈ, ਉਹਨਾਂ ਨੂੰ 30,000 ਗੱਟਾ ਜਿਹੜਾ ਸੀਮਟ 90 ਲੱਖ ਦਾ, ਉਹ ਸਾਡੀ ਪਾਰਟੀ ਵੱਲੋਂ ਇਹ ਪ੍ਰੋਵਾਈਡ ਕਰਾਇਆ ਜਾਏਗਾ। ਔਰ ਇਹ ਸਾਰੀਆਂ ਸੇਵਾਵਾਂ ਜਿਹੜੀਆਂ ਨੇ ਅਸੀਂ 30 ਸਤੰਬਰ ਤੋਂ ਸ਼ੁਰੂ ਕਰਨ ਜਾ ਰਹੇ ਹਾਂ। ਮੈਂ ਫਿਰ ਕਹਿ ਦਿਆਂ ਕਿ ਇਹਨਾਂ ਹੜ੍ਹਾਂ ਨੂੰ ਲਿਆਉਣ ਦੇ ਪਿੱਛੇ ਭਾਰਤ ਸਰਕਾਰ ਦੀ, ਪੰਜਾਬ ਸਰਕਾਰ ਦੀ ਨਲਾਇਕੀ ਨਹੀਂ, ਬੜੀ ਵੱਡੀ ਬੇਵਕੂਫੀ ਹੈ। ਡੈਮਾਂ ਦਾ ਪ੍ਰਬੰਧ ਸਹੀ ਢੰਗ ਦੇ ਨਾਲ ਹੋਇਆ ਨਹੀਂ ਹੈ ਔਰ ਵਿਤਰਨ ਪ੍ਰਣਾਲੀ ਵੀ ਜਿਹੜੀ ਹੈ ਉਹ ਸਹੀ ਢੰਗ ਦੇ ਨਾਲ ਸਰਕਾਰ ਵੱਲੋਂ ਅਪਣਾਈ ਨਹੀਂ ਗਈ ਹੈ। ਔਰ ਪੰਜਾਬ ਸਰਕਾਰ ਨੇ ਤਾਂ ਹੁਣ ਹੱਦ ਹੀ ਮੁਕਾ ਦਿੱਤੀ ਹੈ ਕਿ ਹੜ੍ਹ ਪੀੜਤਾਂ ਦੇ ਨਾਂ ਦੇ ਉੱਤੇ ਇੱਕ ਵੱਖਰੇ ਹੀ ਰੰਗਲੇ ਪੰਜਾਬ ਦੇ ਨਾਂ ਹੇਠ ਅਕਾਊਂਟ ਖੋਲ੍ਹ ਲਿਆ, ਜਿਹਦੇ ਵਿੱਚ ਪੈਸਾ ਜਮ੍ਹਾਂ ਕਰਾਉਣ ਲਈ ਪ੍ਰੇਰਿਆ ਜਾ ਰਿਹਾ ਹੈ। ਮੈਨੂੰ ਲੱਗਦਾ ਹੈ ਕਿ ਇਹ ਰੰਗਲੇ ਪੰਜਾਬ ਦੇ ਨਾਂ ਤੇ ਪੰਜਾਬ ਸਰਕਾਰ ਵੱਲੋਂ ਜਿਹੜਾ ਹੈ ਇਲੈਕਸ਼ਨ ਫੰਡ ਜਮ੍ਹਾਂ ਕੀਤਾ ਜਾ ਰਿਹਾ ਹੈ, ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਇਲੈਕਸ਼ਨਾਂ ਦੇ ਉੱਤੇ ਖਰਚ ਕਰਨਾ ਹੈ, ਜਦ ਕਿ ਮੁੱਖ ਮੰਤਰੀ ਰਿਲੀਫ ਫੰਡ ਜਿਹੜਾ ਹੈ ਉਹ ਸਰਕਾਰ ਕੋਲੇ ਹੁੰਦਾ ਹੈ, ਉਹਦੇ ਵਿੱਚ ਪੈਸਾ ਜਮ੍ਹਾਂ ਕਰਵਾਇਆ ਜਾ ਸਕਦਾ ਸੀ। ਪਰ ਕਿਉਂਕਿ ਮੁੱਖ ਮੰਤਰੀ ਰਿਲੀਫ ਫੰਡ ਦਾ ਜਿਹੜਾ ਹਿਸਾਬ ਕਿਤਾਬ ਹੁੰਦਾ ਹੈ ਤੇ ਰੰਗਲੇ ਪੰਜਾਬ ਦੇ ਅਕਾਊਂਟ ਦਾ ਕੋਈ ਹਿਸਾਬ ਕਿਤਾਬ ਨਹੀਂ ਹੋਣਾ, ਇਸ ਕਰਕੇ ਇਸ ਪੈਸੇ ਦੇ ਮਿਸਯੂਜ਼ ਹੋਣ ਦੇ ਖਦਸ਼ੇ ਜਿਹੜੇ ਆ ਉਹ ਬਹੁਤ ਵੱਡੇ ਆ। ਮੈਂ ਫੇਰ ਕਹਿ ਦਿਆਂ ਕਿ ਇਹ ਜਿਹੜੀ ਕੁਦਰਤੀ ਆਫਤ ਆਈ ਹੈ, ਇਹਦੇ ਵਿੱਚ ਸਰਕਾਰਾਂ ਦੀ ਨਾਕਾਮਯਾਬੀ ਜਿਹੜੀ ਹੈ ਉਹ ਬਹੁਤ ਵੱਡੀ ਸਾਹਮਣੇ ਜਿਹੜੀ ਹੈ ਉਹ ਸਾਡੇ ਆਈ ਹੈ। ਤੇ ਪਰ ਫਿਰ ਵੀ ਅਸੀਂ, ਅਕਾਲ ਪੁਰਖ ਨੇ ਸਾਨੂੰ ਜਿੰਨੀ ਕੁ ਸਮਰੱਥਾ ਬਖਸ਼ੀ ਹੈ, ਕੋਈ ਅਸੀਂ ਦਾਤੇ ਨਹੀਂ ਹੈ, ਕੋਈ ਅਸੀਂ ਮਾਲਕ ਨਹੀਂ ਹਾਂ, ਅਸੀਂ ਵੀ ਸੇਵਾਦਾਰ ਹੀ ਹਾਂ। ਜਿੰਨੀ ਕੁ ਅਕਾਲ ਪੁਰਖ ਨੇ ਸਾਨੂੰ ਸਮਰੱਥਾ ਬਖਸ਼ੀ ਹੈ, ਉਸ ਸਮਰੱਥਾ ਦੇ ਮੁਤਾਬਕ ਅਸੀਂ ਆਪਣੇ ਭਰਾਵਾਂ ਦੀ ਜਿਹੜੀ ਹੈ, ਜਿਵੇਂ ਕਿ ਤੁਹਾਨੂੰ ਦੱਸਿਆ ਗਿਆ, ਉਹਦੀ ਮਦਦ ਕਰਨ ਵਾਸਤੇ ਜਿਹੜਾ ਉਹ ਬੀੜਾ ਚੁੱਕਿਆ ਹੈ। ਔਰ 30 ਸਤੰਬਰ ਤੋਂ ਸਾਡੀ ਜਿਹੜੀ ਵਿਤਰਨ ਪ੍ਰਣਾਲੀ ਹੈ ਉਹ ਅਸੀਂ ਪ੍ਰਾਰੰਭ ਕਰ ਦੇਣੀ ਹੈ।
ਗ੍ਰੰਥੀ ਸਿੰਘਾਂ ਨੂੰ ਜਿਹੜੀ ਮਾਇਆ ਦੇਣੀ ਹੈ, ਉਹ ਸਾਡੇ ਮੈਂਬਰ ਸਾਹਿਬਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਜਿਹੜੇ ਸਾਡੇ ਪਾਰਟੀ ਦੇ ਲੀਡਰ ਵੀ ਨੇ, ਉਹਨਾਂ ਦੇ ਰਾਹੀਂ ਜਿਹੜੀ ਹੈ ਉਹ ਦਿੱਤੀ ਜਾਊਗੀ। ਤੇ ਸਾਡੇ ਨੌਜਵਾਨ ਇਹਨਾਂ ਛੇ ਕੈਂਪਾਂ ਤੋਂ ਸਾਨੂੰ ਜਿਹੜੇ ਸਾਰੇ ਡਾਟੇ ਜਿਹੜੇ ਆ ਉਹ ਪ੍ਰੋਵਾਈਡ ਕਰਾਉਣਗੇ। ਤੇ ਇਹ ਮੈਂ ਸ਼ਬਦ ਤੁਹਾਡੇ ਨਾਲ ਸਾਂਝੇ ਕਰਨੇ ਸੀ। ਅਸੀਂ ਅੱਜ ਦੀ ਜਿਹੜੀ ਇਕੱਤਰਤਾ ਪ੍ਰੈਸ ਮੀਟ ਜਿਹੜੀ ਹੈ ਇਸ ਕਾਰਨ ਕੀਤੀ ਹੈ। ਜੇ ਕੋਈ ਕਿਸੇ ਦਾ ਕੁਐਸਚਨ ਹੈ ਤੇ ਉਹ ਕਰ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉੱਚਾ, ਮਾੜਾ ਜਿਹਾ ਥੋੜ੍ਹਾ ਉੱਚਾ ਬੋਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਨੂੰ ਪਤਾ ਹੀ ਹੈ ਕਿ ਪੰਜਾਬ ਇੱਕ ਤਰਾਸਦੀ ਦਾ ਸੰਤਾਪ ਭੋਗ ਰਿਹਾ ਹੈ। ਉਹ ਤਰਾਸਦੀ ਜਿੱਥੇ ਕੁਦਰਤੀ ਹੈ, ਉੱਥੇ ਉਹਦੇ ਵਿੱਚ ਸਰਕਾਰਾਂ ਦੀ ਮਿਸਮੈਨੇਜਮੈਂਟ ਦਾ ਵੀ ਬਹੁਤ ਵੱਡਾ ਰੋਲ ਹੈ। ਪੰਜਾਬ ਦਾ 15% ਭਾਗ ਪਾਣੀ ਦੇ ਵਿੱਚ ਡੁੱਬ ਗਿਆ, ਜਿੱਥੇ ਘਰਾਂ ਦਾ ਨੁਕਸਾਨ ਹੋਇਆ, ਫਸਲਾਂ ਦਾ ਨੁਕਸਾਨ ਹੋਇਆ, ਛੋਟੇ ਕਾਰੋਬਾਰਾਂ ਦਾ ਨੁਕਸਾਨ ਹੋਇਆ, ਦਿਹਾੜੀਦਾਰਾਂ ਦਾ ਨੁਕਸਾਨ ਹੋਇਆ, ਮਜ਼ਦੂਰਾਂ ਦਾ ਨੁਕਸਾਨ ਹੋਇਆ, ਵੱਡੀ ਪੱਧਰ ਦੇ ਉੱਤੇ ਪੰਜਾਬੀਆਂ ਦਾ ਨੁਕਸਾਨ ਹੋਇਆ। ਭਾਖੜਾ ਬਿਆਸ ਮੈਨੇਜਮੈਂਟ ਬੋਰਡ, ਜਿਹਦੀ ਜ਼ਿੰਮੇਵਾਰੀ ਪਾਣੀ ਨੂੰ ਰੈਗੂਲੇਟ ਕਰਨ ਦੀ ਹੈ, ਉਹ ਆਪਣੇ ਆਪ ਨੂੰ ਉਸ ਪਾਣੀ ਦਾ ਮਾਲਕ ਸਮਝਣ ਲੱਗ ਪਿਆ ਤੇ ਮਾਲਕ ਸਮਝ ਕੇ ਉਹਨੇ ਪੰਜਾਬ ਦੇ ਨਾਲ ਪੱਖਪਾਤੀ ਵਤੀਰਾ ਜਿਹੜਾ ਹੈ ਉਹ ਅਪਣਾ ਲਿਆ। ਭਾਖੜਾ ਬਿਆਸ ਮੈਨੇਜਮੈਂਟ ਬੋਰਡ, ਜਿਹਨੂੰ ਕੇਂਦਰ ਸਰਕਾਰ ਜਿਹੜੀ ਹੈ ਉਹ ਪਹਿਲਾਂ ਹੀ ਆਪਣੇ ਕਬਜ਼ੇ ਦੇ ਵਿੱਚ ਕਰ ਚੁੱਕੀ ਹੈ ਪੂਰੀ ਤਰ੍ਹਾਂ, ਔਰ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਇਹਨਾਂ ਹੜ੍ਹਾਂ ਦੇ ਪਿੱਛੇ ਬਹੁਤ ਵੱਡਾ ਜਿਹੜਾ ਹੈ ਉਹ ਹੱਥ ਹੈ। ਰਾਵੀ ਦੇ ਉੱਤੇ ਜਿਹੜਾ ਡੈਮ ਬਣਿਆ, ਰਣਜੀਤ ਸਾਗਰ ਡੈਮ, ਉਹਦਾ ਪ੍ਰਬੰਧ ਜਿਹੜਾ ਹੈ ਉਹ ਪੰਜਾਬ ਸਰਕਾਰ ਦੇ ਕੋਲ ਹੈ। ਤੇ ਪੰਜਾਬ ਸਰਕਾਰ ਦੀ ਵੀ ਜਿਹੜੀ ਹੈ ਬਹੁਤ ਵੱਡੀ ਨਾਕਾਮੀ ਹੈ ਇਹਨਾਂ ਹੜ੍ਹਾਂ ਨੂੰ ਲਿਆਉਣ ਦੇ ਪਿੱਛੇ ਪੰਜਾਬ ਸਰਕਾਰ ਦੀ ਵੀ ਬਹੁਤ ਵੱਡੀ ਭੂਮਿਕਾ ਹੈ। ਜੇ ਕਹਿ ਦਈਏ ਅਤਕਥਨੀ ਨਹੀਂ ਕਿ ਦੋਨਾਂ ਸਰਕਾਰਾਂ ਨੇ ਮਿਲ ਕੇ, ਪੰਜਾਬ ਤੇ ਕੇਂਦਰ ਦੋਨਾਂ ਸਰਕਾਰਾਂ ਨੇ ਮਿਲ ਕੇ ਪੰਜਾਬ ਨੂੰ ਡੋਬਣ ਦਾ ਜਿਹੜਾ ਹੈ ਉਹ ਯਤਨ ਕੀਤਾ ਹੈ। ਪਰ ਚਲੋ, ਖੁਸ਼ਕਿਸਮਤੀ ਹੈ ਕਿ ਪੰਜਾਬ ਨੇ ਪੰਜਾਬ ਦਾ ਬਹੁਤ ਵੱਡੀ ਪੱਧਰ ਦੇ ਉੱਤੇ ਸਾਥ ਦਿੱਤਾ ਹੈ। ਪੰਜਾਬੀਆਂ ਨੇ ਪੰਜਾਬੀਆਂ ਦੀ ਦਿਲ ਖੋਲ੍ਹ ਕੇ ਮਦਦ ਕੀਤੀ ਹੈ। ਇਹ ਸਕੂਨ ਵਾਲੀ ਗੱਲ ਹੈ ਔਰ ਪਹਿਲੀ ਵਾਰ ਸੋਸ਼ਲ ਮੀਡੀਆ ਹੋਣ ਕਰਕੇ ਇਹ ਸੇਵਾ ਜਿਹੜੀ ਹੈ ਉਹ ਬਹੁਤ ਵੱਡੇ ਪੱਧਰ ਦੇ ਉੱਤੇ ਦਿਸੀ ਹੈ।
ਹਾਲਾਂਕਿ ਕੁਝ ਸ਼ਰਾਰਤੀ ਅਨਸਰਾਂ ਨੇ ਵਰਤਾਂਤ ਸਿਰਜਣ ਦਾ ਯਤਨ ਕੀਤਾ, ਵੰਡ ਪ੍ਰਣਾਲੀ ਦੇ ਵਿੱਚ ਵਿਤਕਰੇਬਾਜ਼ੀ ਦੇ ਦੋਸ਼ ਵੀ ਲਾਏ, ਪਰ ਇਹਦੇ ਬਾਵਜੂਦ ਵੀ ਪੰਜਾਬੀਆਂ ਨੇ ਜਿਹੜਾ ਹੈ ਉਹ ਬਿਨਾਂ ਕਿਸੇ ਭੇਦਭਾਵ ਦੇ ਹੜ੍ਹ ਡੁੱਬੇ ਜਿਹੜੇ ਏਰੀਏ ਸੀ, ਉੱਥੇ ਜਿਹੜੇ ਪ੍ਰਭਾਵਿਤ ਲੋਕ ਸੀ, ਉਹਨਾਂ ਦੀ ਮਦਦ ਕੀਤੀ। ਸਾਡੀ ਜਿਹੜੀ ਪਾਰਟੀ ਹੈ, ਉਹਨੇ ਵੀ ਆਪਣਾ ਫਰਜ਼ ਸਮਝਿਆ। ਭਾਵੇਂ ਕਿ ਸਾਡਾ ਜਨਮ ਹੀ ਹੋਇਆ ਸੀ ਤੇ ਸਾਨੂੰ ਇਹ ਵੱਡੀ ਤਰਾਸਦੀ ਜਿਹੜੀ ਹੈ ਉਹ ਦੇਖਣ ਨੂੰ ਸਾਡੇ ਸਾਹਮਣੇ ਆ ਗਈ, ਪਰ ਫਿਰ ਵੀ ਸਾਡੀ ਪਾਰਟੀ ਦੇ ਲੀਡਰ ਸਾਹਿਬਾਨ, ਸਾਡੀ ਪਾਰਟੀ ਦੇ ਵਰਕਰ ਸਾਹਿਬਾਨ ਨੇ ਇਹਨਾਂ ਹੜ੍ਹਾਂ ਦੇ ਵਿੱਚ ਜਿੰਨੀ ਅਕਾਲ ਪੁਰਖ ਨੇ ਸਮਰੱਥਾ ਬਖਸ਼ੀ ਸੀ, ਉਸ ਮੁਤਾਬਕ ਜਿਹੜਾ ਸੇਵਾ ਕਰਨ ਦਾ ਯਤਨ ਕੀਤਾ। ਸਾਂਝਾ ਬੇਸ ਕੈਂਪ ਬੱਗੇਵਾਲ ਫਿਰੋਜ਼ਪੁਰ ਦੇ ਵਿੱਚ ਲਗਾਇਆ, ਦੂਜਾ ਸਾਂਝਾ ਬੇਸ ਕੈਂਪ ਹਰੀਕੇ ਪੱਤਨ ਤੇ ਲਗਾਇਆ, ਤੀਜਾ ਸਾਂਝਾ ਬੇਸ ਕੈਂਪ ਮੰਡੀ ਲਾਧੂਕਾ ਫਾਜ਼ਿਲਕਾ, ਚੌਥਾ ਨੇਪਾਲ ਅਜਨਾਲਾ, ਪੰਜਵਾਂ ਡੇਰਾ ਬਾਬਾ ਨਾਨਕ ਤੇ ਛੇਵਾਂ ਬੇਸ ਕੈਂਪ ਜਿਹੜਾ ਸੀ ਉਹ ਸੁਲਤਾਨਪੁਰ ਲੋਧੀ ਦੀ ਧਰਤੀ ਦੇ ਉੱਤੇ ਲਾਇਆ। ਇਹਨਾਂ 6 ਬੇਸ ਕੈਂਪਾਂ ਤੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਬਹੁਤ ਵੱਡੀ ਜਿਹੜੀ ਹੈ ਉਹ ਸੇਵਾ ਨਿਭਾਈ, ਜਿੰਨੀ ਅਕਾਲ ਪੁਰਖ ਨੇ ਸਮਰੱਥਾ ਬਖਸ਼ੀ ਸੀ। ਹੁਣ ਵੀ ਸੇਵਾ ਨਿਭਾ ਰਹੇ ਨੇ ਸਾਡੇ ਇਹ ਕੈਂਪ, ਜਿੱਥੇ ਮੰਜੇ, ਬਿਸਤਰੇ, ਰਾਸ਼ਨ ਤੇ ਹੋਰ ਸਮੱਗਰੀ ਜਿਹੜੀ ਹੈ ਉਹ ਵੰਡੀ ਜਾ ਰਹੀ ਹੈ। ਉੱਥੇ ਲੋਕਾਂ ਦੇ ਘਰਾਂ ਦੀ ਸਫਾਈ, ਗੁਰਦੁਆਰਿਆਂ ਦੇ ਅੰਦਰ ਜਿਹੜੀ ਮਿੱਟੀ ਆ ਗਈ ਹੈ ਉਹਨਾਂ ਦੀ ਸਫਾਈ ਦੇ ਵਿੱਚ ਵੀ ਸਾਡੇ ਵਰਕਰ, ਸਾਡੇ ਵਲੰਟੀਅਰ ਨੌਜਵਾਨ ਜਿਹੜੇ ਹੈ ਉਹ ਵੱਡੀ ਗਿਣਤੀ ਦੇ ਵਿੱਚ ਲੱਗੇ ਹੋਏ ਹੈ। ਮੇਰੇ ਨਾਲ ਬੈਠੇ ਨੇ ਸਰਦਾਰ ਸੁਰਜੀਤ ਸਿੰਘ ਜੀ ਰੱਖੜਾ, ਸਰਦਾਰ ਰਵਿੰਦਰ ਸਿੰਘ ਜੀ। ਅਕਾਲ ਪੁਰਖ ਨੇ ਇਹਨਾਂ ਤੇ ਬੜੀ ਮਿਹਰਬਾਨੀ ਕੀਤੀ ਹੈ ਆਰਥਿਕ ਪੱਖ ਤੋਂ। ਸਾਡੀ ਪਾਰਟੀ ਜਿਹੜੀ ਹੈ ਉਹ ਮਜ਼ਦੂਰਾਂ, ਕਿਸਾਨਾਂ, ਛੋਟੇ ਕਾਰੋਬਾਰੀਆਂ ਦੀ ਪਾਰਟੀ ਹੈ ਤੇ ਇਹ ਸਾਡੀ ਪਾਰਟੀ ਦਾ ਹਿੱਸਾ ਹੈ ਤੇ ਇਹਨਾਂ ਨੇ ਸਾਡੀ ਪਾਰਟੀ ਨੂੰ ਬਹੁਤ ਵੱਡਾ ਜਿਹੜਾ ਹੈ ਉਹ ਯੋਗਦਾਨ ਪਾਇਆ ਹੈ, ਮਨੁੱਖਤਾ ਦੀ ਸੇਵਾ ਕਰਨ ਵਾਸਤੇ ਸਾਨੂੰ ਪ੍ਰੇਰਿਤ ਕੀਤਾ ਹੈ। 10 ਕਰੋੜ ਰੁਪਈਆ ਸਰਦਾਰ ਦਰਸ਼ਨ ਸਿੰਘ ਜੀ ਧਾਲੀਵਾਲ, ਸਰਦਾਰ ਸੁਰਜੀਤ ਸਿੰਘ ਜੀ ਰੱਖੜਾ ਦੀ ਤਰਫੋਂ ਸੇਵਾ ਦਾ ਯੋਗਦਾਨ ਪਾਇਆ ਤੇ 1.11 ਕਰੋੜ ਰੁਪਈਆ ਸਰਦਾਰ ਰਵਿੰਦਰ ਸਿੰਘ ਜੀ ਵੱਲੋਂ ਜਿਹੜਾ ਹੈ ਉਹ ਇਸ ਸੇਵਾ ਦੇ ਵਿੱਚ ਯੋਗਦਾਨ ਪਾਇਆ ਤੇ ਇਹਨਾਂ ਨੇ ਹੋਰ ਵੀ ਸੇਵਾ ਕਰਨ ਦਾ ਜਿਹੜਾ ਸਾਡੇ ਨਾਲ ਵਾਅਦਾ ਕੀਤਾ ਹੈ। ਅੱਜ ਜਿਹੜਾ ਮੇਨ ਅਸੀਂ ਤੁਹਾਨੂੰ ਤਕਲੀਫ ਦਿੱਤੀ ਹੋਈ ਦੱਸਣ ਲਈ ਦਿੱਤੀ ਹੈ ਕਿ ਸਾਡੀ ਪਾਰਟੀ ਵੱਲੋਂ ਪਹਿਲਾਂ ਵੀ ਬਹੁਤ ਸਾਰੀ ਸੇਵਾ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ 6 ਬੇਸ ਕੈਂਪਾਂ ਦੇ ਦੁਆਰਾ ਤੇ ਆਉਣ ਵਾਲੇ ਸਮੇਂ ਦੇ ਵਿੱਚ 4500 ਗਰੀਬ ਪਰਿਵਾਰਾਂ ਨੂੰ ਪ੍ਰਤੀ ਪਰਿਵਾਰ ਪਾਰਟੀ ਵੱਲੋਂ ਜਿਹੜੀ ਇਹਨਾਂ ਨੇ ਸੇਵਾ ਕੀਤੀ ਹੈ, ਰੱਖੜਾ ਸਾਹਿਬ ਨੇ, ਰਵਿੰਦਰ ਸਿੰਘ ਨੇ, ਉਸ ਫੰਡ ਦੇ ਵਿੱਚੋਂ 4500 ਦੇ ਕਰੀਬ ਜਿਹੜੇ ਅਸੀਂ ਪਰਿਵਾਰ ਮਾਰਕ ਕੀਤੇ ਨੇ, ਉਹਨਾਂ ਪਰਿਵਾਰਾਂ ਨੂੰ 10,000 ਰੁਪਈਆ ਪ੍ਰਤੀ ਪਰਿਵਾਰ ਜਿਹੜਾ ਹੈ ਉਹ ਦਿੱਤਾ ਜਾਏਗਾ। ਜਿਨ੍ਹਾਂ ਕੋਲੇ ਨੌਕਰੀਆਂ ਨਹੀਂ ਹੈ ਜਾਂ ਜਿਨ੍ਹਾਂ ਕੋਲੇ ਜ਼ਮੀਨ ਨਹੀਂ ਹੈ, ਉਹਨਾਂ ਨੂੰ 10,000 ਪ੍ਰਤੀ ਪਰਿਵਾਰ ਜਿਹੜਾ ਹੈ ਉਹ ਸਹਾਇਤਾ ਦਿੱਤੀ ਜਾਊਗੀ ਜੀ। ਦੂਸਰਾ, ਪਿੰਡਾਂ ਦੇ ਵਿੱਚ ਗੁਰਦੁਆਰਿਆਂ ਦੇ ਗ੍ਰੰਥੀ ਸਾਹਿਬਾਨ ਸੇਵਾਵਾਂ ਨਿਭਾਉਂਦੇ ਆ, ਤੇ ਜੇ ਕਿਸੇ ਮੰਦਿਰ ਦਾ ਪੰਡਤ ਵੀ ਸੇਵਾ ਨਿਭਾਉਂਦਾ ਹੈ ਤੇ ਉਹ ਪਿੰਡ ਜਿਹੜਾ ਹੜ੍ਹ ਦੀ ਲਪੇਟ ਦੇ ਵਿੱਚ ਆ ਗਿਆ ਤੇ ਉਹਨਾਂ ਦਾ ਜਿਹੜਾ ਗੁਜ਼ਾਰਾ ਚੱਲਣਾ ਬੜਾ ਔਖਾ ਹੈ। ਤੇ ਸਾਡੀ ਪਾਰਟੀ ਨੇ ਫੈਸਲਾ ਕੀਤਾ ਕਿ 1000 ਗੁਰੂ ਘਰ ਦੇ ਗ੍ਰੰਥੀ ਸਿੰਘਾਂ ਨੂੰ 6 ਮਹੀਨਿਆਂ ਤੱਕ ਅਸੀਂ 5000 ਰੁਪਈਆ ਪ੍ਰਤੀ ਮਹੀਨਾ ਜਿਹੜਾ ਹੈ ਉਹ ਸੇਵਾ ਫਲ ਦੇਵਾਂਗੇ ਜੀ। ਤੇ 3 ਕਰੋੜ ਰੁਪਈਆ ਜਿਹੜਾ ਇਹ ਰਕਮ ਬਣਦੀ ਹੈ। ਤੇ ਜਿਹੜਾ 4500 ਪਰਿਵਾਰਾਂ ਨੂੰ 10,000 ਪ੍ਰਤੀ ਪਰਿਵਾਰ ਦੇਣਾ ਹੈ, ਉਹਨਾਂ ਪਰਿਵਾਰਾਂ ਨੂੰ ਜਿਨ੍ਹਾਂ ਕੋਲੇ ਜ਼ਮੀਨ ਨਹੀਂ ਹੈ ਜਾਂ ਜਿਨ੍ਹਾਂ ਕੋਲੇ ਕੋਈ ਨੌਕਰੀ ਨਹੀਂ ਹੈ, ਛੋਟੀ ਮੋਟੀ ਦਿਹਾੜੀ ਕਰਦੇ ਹੈ, ਉਹਨਾਂ ਪਰਿਵਾਰਾਂ ਨੂੰ 10,000 ਰੁਪਈਆ ਪ੍ਰਤੀ ਪਰਿਵਾਰ ਦੇਣਾ ਹੈ। ਇਹ ਰਕਮ ਕੋਈ 4.5 ਕਰੋੜ ਰੁਪਈਆ ਬਣਦੀ ਹੈ। ਗ੍ਰੰਥੀ ਸਿੰਘਾਂ ਨੂੰ 5000 ਪ੍ਰਤੀ ਮਹੀਨਾ ਜਿਹੜਾ ਹੈ ਉਹ ਦੇਣਾ ਹੈ ਔਰ 6 ਮਹੀਨੇ ਦੇਣਾ, ਤਾਂ ਕਿ ਗ੍ਰੰਥੀ ਸਿੰਘ ਜਿਹੜੇ ਹੈ ਪਿੰਡਾਂ ਦੇ ਵਿੱਚ, ਗੁਰਦੁਆਰੇ ਦੇ ਵਿੱਚ ਕੋਈ ਨਿਤਨੇਮ ਕਰਕੇ ਸੁਣਾਉਂਦੇ ਆ, ਕਥਾ ਕੀਰਤਨ ਕਰਕੇ ਸੁਣਾਉਂਦੇ ਆ, ਉਹਨਾਂ ਦੀ ਅਸੀਂ ਜਿਹੜਾ ਉਹ ਮਾਲੀ ਸਹਾਇਤਾ ਕਰਕੇ ਜਿਹੜਾ ਉਹਨਾਂ ਨੂੰ ਉਭਾਰਨ ਦਾ ਯਤਨ ਕਰ ਸਕੀਏ। ਤੇ ਇਹਦੇ ਨਾਲ ਹੀ ਜੇ ਕੋਈ ਪੰਡਤ ਵੀ ਹੋਇਆ ਤੇ ਅਸੀਂ ਉਹਦੀ ਵੀ ਸੇਵਾ ਜਿਹੜੀ ਹੈ ਉਹ ਬਿਨਾਂ ਕਿਸੇ ਭੇਦਭਾਵ ਤੋਂ ਕਰਾਂਗੇ ਜੀ। 2000 ਕੁਇੰਟਲ ਚਾਰਾ ਜਿਹੜਾ ਹੈ 1 ਕਰੋੜ 20 ਲੱਖ ਰੁਪਈਏ ਦਾ ਜਿਹੜਾ 1.20 ਕਰੋੜ ਦਾ ਜਿਹੜਾ ਹੈ ਚਾਰਾ ਜਿਹੜਾ ਹੈ ਉਹ ਪਸ਼ੂਆਂ ਦਾ, ਉਹ ਵੀ ਜਿਹੜਾ ਅਸੀਂ ਭਿਜਵਾਵਾਂਗੇ। 1 ਲੱਖ ਡੀਜ਼ਲ ਦੇਣ ਦਾ ਐਲਾਨ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਕੀਤਾ ਸੀ ਤੇ ਉਹਦਾ ਵੀ ਵਿਤਰਨ ਜਿਹੜਾ ਹੈ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ। ਤੇ ਇੱਕ 10,000 ਸਕੂਲੀ ਬੱਚੇ, ਉਹਨਾਂ ਦੀਆਂ ਕਾਪੀਆਂ, ਕਿਤਾਬਾਂ ਤੇ ਫੀਸਾਂ ਦਾ ਅਸੀਂ 1 ਕਰੋੜ ਰੁਪਈਆ ਜਿਹੜਾ ਹੈ ਉਹ ਦੇਵਾਂਗੇ। 1 ਲੱਖ ਲੀਟਰ ਡੀਜ਼ਲ ਜਿਹੜਾ ਹੈ ਇਹਦਾ ਕੋਈ 88 ਕਰੋੜ ਰੁਪਈਆ ਬਣਦਾ ਹੈ, 88 ਲੱਖ ਰੁਪਈਆ, ਮਾਫ ਕਰਨਾ, 88 ਲੱਖ ਰੁਪਈਆ। ਤੇ 30,000 ਗੱਟਾ ਜਿਹੜਾ ਸੀਮਟ ਦਾ, ਜਿਹਦੀ ਕੀਮਤ 90 ਕੁ ਲੱਖ ਰੁਪਈਆ ਹੈ, ਉਹ ਵੀ ਅਸੀਂ ਉਹਨਾਂ ਘਰਾਂ ਨੂੰ ਦੇਵਾਂਗੇ ਜਿਨ੍ਹਾਂ ਘਰਾਂ ਦੀਆਂ ਕੋਈ ਕੰਧਾਂ, ਲੈਂਟਰ ਜਾਂ ਕੋਈ ਹੋਰ ਜਿਹੜਾ ਘਰਾਂ ਦਾ ਨੁਕਸਾਨ ਹੋਇਆ, ਉਹਨਾਂ ਨੂੰ 30,000 ਗੱਟਾ ਜਿਹੜਾ ਸੀਮਟ 90 ਲੱਖ ਦਾ ਉਹ ਸਾਡੀ ਪਾਰਟੀ ਵੱਲੋਂ ਇਹ ਪ੍ਰੋਵਾਈਡ ਕਰਾਇਆ ਜਾਏਗਾ। ਔਰ ਇਹ ਸਾਰੀਆਂ ਸੇਵਾਵਾਂ ਜਿਹੜੀਆਂ ਨੇ ਅਸੀਂ 30 ਸਤੰਬਰ ਤੋਂ ਸ਼ੁਰੂ ਕਰਨ ਜਾ ਰਹੇ ਹਾਂ। ਮੈਂ ਫਿਰ ਕਹਿ ਦਿਆਂ ਕਿ ਇਹਨਾਂ ਹੜ੍ਹਾਂ ਨੂੰ ਲਿਆਉਣ ਦੇ ਪਿੱਛੇ ਭਾਰਤ ਸਰਕਾਰ ਦੀ, ਪੰਜਾਬ ਸਰਕਾਰ ਦੀ ਨਲਾਇਕੀ ਨਹੀਂ, ਬੜੀ ਵੱਡੀ ਬੇਵਕੂਫੀ ਹੈ। ਡੈਮਾਂ ਦਾ ਪ੍ਰਬੰਧ ਸਹੀ ਢੰਗ ਦੇ ਨਾਲ ਹੋਇਆ ਨਹੀਂ ਹੈ ਔਰ ਵਿਤਰਨ ਪ੍ਰਣਾਲੀ ਵੀ ਜਿਹੜੀ ਹੈ ਉਹ ਸਹੀ ਢੰਗ ਦੇ ਨਾਲ ਸਰਕਾਰ ਵੱਲੋਂ ਅਪਣਾਈ ਨਹੀਂ ਗਈ ਹੈ।